ਸਵਾਗਤ। ਅੱਜ ਅਸੀਂ ਅਜਨਾਲਾ ਹਲਕੇ ਦੇ ਪਿੰਡ ਚੱਕ ਬਸਤੀ ਲਾਲਵਾਲਾ ਦੇ ਵਿੱਚ ਪਹੁੰਚੇ ਹਾਂ। ਇੱਥੇ ਇਹ ਐਨ ਆਰ I ਹੈ ਨੌਜਵਾਨਾਂ ਵੱਲੋਂ ਤੇ ਜਲਾਲ ਸਮਾਧੀਆਂ ਸਮੂਹ ਸੰਗਤਾਂ ਵੱਲੋਂ ਜਿਹੜਾ ਇੱਥੇ ਡੇਰੇ ਦੇ ਵਿੱਚ, ਕਿਉਂਕਿ ਇੱਥੇ ਜਿਹੜਾ ਵੀ ਕੋਈ ਸੇਵੇ ਸੇਵਾ ਲੈ ਕੇ ਆਉਂਦਾ, ਸੜਕ ਦੇ ਉੱਪਰ ਹੀ ਉਹਨਾਂ ਨੂੰ ਫੜਾ ਕੇ ਜਿਹੜਾ ਵਾ ਉਹ ਗਾਂਹ ਚੱਲ ਜਾਂਦਾ, ਕਿਉਂਕਿ ਇੱਥੇ ਕੋਈ ਵੀ ਗੱਡੀ ਜਿਹੜੀ ਅੰਦਰ ਨਹੀਂ ਆ ਸਕਦੀ, ਕਿਉਂਕਿ ਪੰਜ ਪੰਜ ਛੇ ਛੇ ਫੁੱਟ ਜਿਹੜਾ ਪਾਣੀ ਉਹ ਚੜਿਆ ਵਾ। ਇਹਨਾਂ ਨੇ ਰਿਸਕ ਖੇਡ ਕੇ ਪੰਜ ਪੰਜ ਛੇ ਛੇ ਫੁੱਟ ਦੇ ਵਿੱਚੋਂ ਪਾਣੀ ਚੋਂ ਟਰੈਕਟਰ ਲੰਘਾ ਕੇ ਇਹਨਾਂ ਜਿਹੜੇ ਬਾਰਾਂ ਤੇਰਾਂ ਡੇਰੇ ਸੀ, ਜਿੱਥੇ ਸਮਾਨ ਬਹੁਤ ਹੀ ਘੱਟ ਜਿਹੜਾ ਮਾਤਰਾ ਦੇ ਵਿੱਚ ਇਹਨਾਂ ਕੋਲ ਪਹੁੰਚਿਆ ਵਾ, ਇੱਥੇ ਸਮਾਨ ਲੈ ਕੇ ਆਏ। ਸਾਡੇ ਨਾਲ ਕੁਝ ਮਾਤਾਵਾਂ, ਭੈਣ ਜੀ, ਛੋਟੇ ਛੋਟੇ ਬੱਚੇ ਜਿਹੜੇ ਆ, ਇਹਨਾਂ ਤੱਕ ਕੰਬਲ, ਰਾਸ਼ਨ ਜਿਹੜਾ ਸਮਾਨ ਮੁਹੱਈਆ ਕਰਵਾਇਆ। ਆਓ ਗੱਲਬਾਤ ਕਰਦੇ ਹਾਂ। ਸਾਡੇ ਦੇ ਪਿ- ਪਿੰਡ ਦੇ ਜਿਹੜੇ ਸ- ਆਪਣਾ ਬਜ਼ੁਰਗ ਅੰਕਲ ਗਿਆਨ ਸਿੰਘ ਹੋਣੀ, ਜਸਵੰਤ ਸਿੰਘ ਹੋਣੀ ਕਾਫੀ ਇਹਨਾਂ ਦੇ ਨਾਲ ਆਏ। ਆਓ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਡੇਰੇ ਜਿਹੜੇ ਪੰਦਰਾਂ ਡੇਰੇ ਆ ਇੱਥੇ ਟੋਟਲ, ਤੇ ਸੜਕ ਤੋਂ ਮਤਲਬ ਦੋ ਤਿੰਨ ਕਿੱਲੇ ਹਟਵੇਂ ਆ, ਤੇ ਪਾਣੀ ਇੱਥੇ ਜਿਹੜਾ ਚਾਰ ਚਾਰ ਪੰਜ ਪੰਜ ਫੁੱਟ ਚੜਿਆ ਵਾ, ਤੇ ਇੱਥੇ ਕੋਈ ਵੀ ਜਿਹੜਾ ਵਾ ਰਾਸ਼ਨ ਲਿਆਉਣ ਤੋਂ ਜਿਹੜਾ ਝਿਜਕਦਾ ਹੈ ਕਿ ਪਾਣੀ ਜ਼ਿਆਦਾ ਹੋਣ ਦੇ ਕਾਰਨ ਕੋਈ ਰਿਸਕ ਨਹੀਂ ਲੈਂਦਾ। ਇੱਥੇ ਵੇਖੋ ਜਿੰਨੇ ਵੀ ਵੀਰ ਇਹ ਜਲਾਲ ਸੁਮੇ ਦੀਆਂ ਸੰਗਤਾਂ ਜਾਂ ਐਨ ਆਰ I ਵੀਰ ਆ, ਜਿੰਨੇ ਵੀ ਇੱਥੇ ਨੌਜਵਾਨ ਵੀਰ ਆ, ਜੋ ਇਹ ਤੂੜੀ ਲੈ ਕੇ ਆਏ ਆ ਦਾ- ਦੋ ਟਰਾਲੀਆਂ ਆ, ਕੱਪੜੇ ਆ, ਰਾਸ਼ਨ ਆ ਘਰ ਦਾ, ਜੋ ਵੀ ਬੱਚਿਆਂ ਦਾ, ਮਤਲਬ ਬੱਚਿਆਂ ਦੇ ਕੱਪੜੇ ਆ, ਬਜ਼ੁਰਗਾਂ ਦੇ, ਭੈਣਾਂ ਦੇ ਕੱਪੜੇ ਆ, ਜੋ ਵੀ ਇਹਨਾਂ ਦਾ ਜੋ ਵੇਖੋ ਜਿਹੜਾ ਇਹਨਾਂ ਦਾ ਸਮਾਨ ਇਹਨਾਂ ਨੂੰ ਜ਼ਰੂਰਤਮੰਦ ਉਹ ਸਾਰਾ ਅਸੀਂ ਲੈ ਕੇ ਆਏ ਆ ਤੇ ਭੈਣ ਉਹਨਾਂ ਦੇ ਹੈਂਡਓਵਰ ਕਰਤਾ ਵਾ। ਬਾਕੀ ਮਾਲਕ ਇਹਨਾਂ ਤੇ ਕਿਰਪਾ ਰੱਖੇ ਕਿ ਇਹੋ ਜਿਹੇ ਦਿਨ ਇਹਨਾਂ ਨੂੰ ਵੇਖਣੇ ਨਾ ਪੈਣ। ਅਸੀਂ ਤੇ ਇਹੋ ਕਹਿੰਦੇ ਆ ਕਿ ਵੇਖੋ ਜਿਹੜਾ ਵਾ ਆਂਦੇ ਹੁੰਦੇ ਆ ਕਿ ਇਹ ਦਿਨ ਮਾੜੇ ਜਦੋਂ ਕਿ ਆਉਂਦੇ ਆ ਨਾ, ਉਦੋਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਆਉਂਦੇ ਆ, ਕਿ ਜੇ ਵੇਖੋ ਇਹਨਾਂ ਦੇ ਦਿਨ ਮਾੜੇ ਆਏ ਆ ਤੇ ਅੱਜ ਆਪਾਂ ਇਹਨਾਂ ਦਾ ਕੋਈ ਇਹੋ ਜਿਹਾ ਨਹੀਂ ਗੱਲ ਹੋਣੀ ਚਾਹੀਦੀ ਕਿ ਕਿਸੇ ਦਾ ਮਜ਼ਾਕ ਬਣੇ। ਇਹ ਵੇਖੋ ਇਹਨਾਂ ਨੂੰ ਰਾਸ਼ਨ ਜਿਹੜਾ ਇਹਨਾਂ ਨੂੰ ਮੁਹੱਈਆ ਕਰਾਇਆ ਵਾ। ਬਾਕੀ ਇਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਐਨ ਆਰ I ਵੀਰਾਂ ਦਾ ਤੇ ਜਿੰਨੀਆਂ ਵੀ ਜਲਾਲ ਸਮੇਂ ਦੀਆਂ ਸੰਗਤਾਂ ਵਾ, ਜਿੰਨੇ ਵੀ ਬਜ਼ੁਰਗ ਸਾਡੇ ਨਾਲ, ਨੌਜਵਾਨ ਵੀਰ ਜਿੰਨੇ ਵੀ ਆਏ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਮੈਂ Parwaz Punjabi Media ਤੋਂ ਤੁਹਾਡਾ ਆਪਣਾ ਗਗਨ ਪ੍ਰਵਾਜ ਸਿੰਘ।